ਮੇਰਾ ਖਿਆਲ ਤਾਂ ਬੀਜੇਪੀ ਨੇ ਉਹਦੀ ਇਸ ਮਾੜੀ ਆਦਤ, ਜਿਹੜੀ ਉਹਦੇ ਮਾੜਾ ਸੁਭਾਅ ਆ, ਜਿਹੜੀ ਉਹਦੀ ਮਾੜੀ ਥਿੰਕਿੰਗ ਹੈ, ਸੋਚ ਹੈ, ਵਾਹਿਯਾਤ ਗੱਲਾਂ ਕਰਨ ਦੀ, ਉਸ ਨੂੰ ਮੁੱਖ ਰੱਖ ਕੇ ਮੇਰੇ ਹਿਸਾਬ ਨਾਲ ਤਾਂ ਟਿਕਟ ਦਿੱਤੀ ਸੀ ਉਹਨੂੰ। ਇਹ ਜਿੱਥੇ ਕਿਸੇ ਦੀ ਪੱਗ ਲਾਹੁਣੀ ਆ, ਜਿੱਥੇ ਕਿਸੇ ਦੀ ਬੇਇੱਜ਼ਤੀ ਕਰਨੀ ਆ, ਉੱਥੇ ਕੰਗਣਾ ਰਣੌਤ ਹੈਗੀ, ਇਹਨੂੰ ਦਿਓ ਟਿਕਟ। ਉਹ ਪਾਰਲੀਮੈਂਟ ਦੇ ਵਿੱਚ ਮੈਂਬਰ ਬਣਨ ਤੋਂ ਪਹਿਲਾਂ ਵੀ ਉਹਦੇ ਕਈ ਕੰਟਰੋਵਰਸ਼ੀਅਲ ਬਿਆਨ ਆਏ ਸੀ ਅਤੇ ਉਹਨੂੰ ਟਿਕਟ ਦਿੱਤੀ ਗਈ। ਆਪਾਂ ਇਹ ਤਵੱਕੋ ਰੱਖਦੇ ਹਾਂ ਕਿ ਬੀਜੇਪੀ ਉਹਦੇ ਖਿਲਾਫ ਕਾਰਵਾਈ ਕਰੇ। ਬੀਜੇਪੀ ਨੇ ਟਿਕਟ ਦਿੱਤੀ, ਉਹਨਾਂ ਗੱਲਾਂ ਤੋਂ ਬਾਅਦ ਕਾਰਵਾਈ ਤੇ ਬੀਜੇਪੀ ਕੀ ਕਰੇ? ਇਹ ਤਾਂ ਹੁਣ ਬੀਜੇਪੀ ਫਸ ਗਈ। ਇਹ ਦਰਅਸਲ ਬੋਲੀ ਉਹ ਕੁਝ ਹੀ ਆ ਜੋ ਬੀਜੇਪੀ ਦੀ ਪਾਲਿਸੀ ਆ, ਜੋ ਬੀਜੇਪੀ ਦੀ ਸੋਚ ਹੈ, ਉਹਨੇ ਉਹਦੇ ਮੁਤਾਬਕ ਹੀ ਬੋਲਿਆ, ਗਲਤ ਨਹੀਂ ਬੋਲਿਆ ਉਹਨੇ। ਹੁਣ ਬੀਜੇਪੀ ਪੱਲਾ ਝਾੜਦੀ ਆ ਕੰਗਣਾ ਰਣੌਤ ਤੋਂ ਅਤੇ ਇਹਦੇ ਨਾਲ ਬੀਜੇਪੀ ਬਰੀ ਨਹੀਂ ਹੋ ਜਾਂਦੀ। ਇਹ ਗੱਲਾਂ ਕੋਈ ਨਵੀਆਂ ਨਹੀਂ ਆ। ਇਹ ਜੋ ਕੁਛ ਉਹਨੇ ਫਿਲਮ 'ਚ ਦਿਖਾਇਆ, ਇਹ ਹਰਿਆਣੇ ਦੀ ਇਲੈਕਸ਼ਨ ਨੂੰ ਮੁੱਖ ਰੱਖ ਕੇ ਕਾਂਗਰਸ ਦੇ ਖਿਲਾਫ ਇੱਕ ਨਵੀਂ ਕਰਕੇ ਉਹਨਾਂ ਨੇ ਰੌਲਾ ਪਾ ਕੇ ਕਿ ਕਾਂਗਰਸ ਨੇ ਐਮਰਜੈਂਸੀ ਲਾਈ, ਅਤੇ ਉਹਦੇ ਵਿੱਚ ਦੋਨੋਂ ਜੇ ਐਮਰਜੈਂਸੀ ਫਿਲਮ ਦਾ ਨਾਂ ਤਾਂ ਐਮਰਜੈਂਸੀ ਆ, ਐਮਰਜੈਂਸੀ ਪਝੱਤਰ ਅਤੇ ਛਿਹੱਤਰ ਦੀ ਕਹਾਣੀ ਹੈ ਅਤੇ ਚੁਰਾਸੀ ਉਹ ਤੋਂ ਅੱਠ ਸਾਲ ਬਾਅਦ ਹੁੰਦੀ ਆ, ਆਪਰੇਸ਼ਨ ਬਲੂ ਸਟਾਰ। ਉਹਦੇ 'ਚ ਇੱਕ ਛੋਟਾ ਜਿਹਾ ਪਾਰਟ ਉਹਦੇ 'ਚ ਕਿਵੇਂ ਪਾ ਤਾ? ਉਹ that was not part of emergency. Operation Blue Star ਜਿਹੜਾ, that was not part of emergency, ਕਿਉਂਕਿ ਇੰਦਰਾ ਗਾਂਧੀ ਐਮਰਜੈਂਸੀ 'ਚ ਹਾਰ ਗਈ ਸੀ ਛਿਹੱਤਰ 'ਚ। ਉਹ ਇੰਦਰਾ ਨੇ ਉਹਨੂੰ ਜਿੱਤਣ ਵਾਸਤੇ ਉਹਦੇ ਕੋਲ ਇੱਕੋ ਹੀ ਦਾਅ ਸੀ ਕਿ ਕਿਸੇ ਨਾ ਕਿਸੇ ਮਿਨੋਰਟੀ ਦੇ ਉੱਤੇ ਮਤਲਬ ਕਿ ਥੋੜ੍ਹਾ ਜਿਹਾ ਉਹ ਕੀਤਾ ਜਾਵੇ ਕਾਰਵਾਈ ਉਹਦੇ ਖਿਲਾਫ ਅਤੇ ਉਹਨਾਂ ਨੂੰ ਕੁੱਟਿਆ ਮਾਰਿਆ ਜਾਵੇ ਤਾਂ ਕਿ ਜਿਹੜੇ ਹਿੰਦੂ ਆ ਉਹ ਮੇਰੇ ਨਾਲ ਫਿਰ ਖੜ੍ਹਨ। ਲੇਕਿਨ ਜਿਹੜਾ ਇਹ ਪਾਰਟ ਉਹਨੇ ਪਾਇਆ, ਉਹ ਕੰਗਣਾ ਰਣੌਤ ਨੇ, ਉਹ ਉਹਨੇ ਸਿਰਫ ਹਿੰਦੂ ਵੋਟਾਂ ਨੂੰ ਗ੍ਰੈਬ ਕਰਨ ਵਾਸਤੇ, ਹਿੰਦੂ ਵੋਟਾਂ ਨੂੰ ਖਿੱਚਣ ਵਾਸਤੇ, ਇਹ ਉਹਦੀ ਇੱਕ ਬੜੀ ਵੱਡੀ ਇੱਕ ਗੰਦੀ ਸੋਚ ਅਤੇ ਰਾਜਨੀਤੀ ਦਾ ਨਤੀਜਾ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ punjabi lok channel ਤੇ ਮੈਂ ਹਾਂ ਬੁੱਧ ਸਿੰਘ ਰਾਣਾ। ਸਾਡੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਭਾਈ ਅਮਰਜੀਤ ਸਿੰਘ ਚਾਵਲਾ ਹਾਜ਼ਰ ਨੇ। ਗੱਲਬਾਤ ਕਰਾਂਗੇ ਖਾਸ ਕਰਕੇ ਕੰਗਣਾ ਰਣੌਤ ਵੱਲੋਂ ਜੋ ਬੀਤੇ ਦਿਨੀ ਇੱਕ ਇੰਟਰਵਿਊ ਦੇ ਵਿੱਚ ਕੁਝ ਗੱਲਾਂ ਜਿਹੜੀਆਂ ਖਾਸ ਕਰਕੇ ਸਿੱਖਾਂ ਦੇ ਬਾਰੇ, ਕਿਸਾਨਾਂ ਦੇ ਬਾਰੇ ਕਹੀਆਂ ਗਈਆਂ ਸੀ, ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਚਾਵਲਾ ਸਾਹਿਬ, ਕੀ ਲੱਗਦਾ ਜੋ ਇੰਟਰਵਿਊ ਦੇ ਵਿੱਚ ਕੰਗਣਾ ਰਣੌਤ ਵੱਲੋਂ ਕਿਹਾ ਗਿਆ ਸੀ, ਕਿਸ ਤਰੀਕੇ ਨਾਲ ਦੇਖਦੇ ਹੋ ਤੁਸੀਂ?
ਦੇਖੋ, ਮੈਂ ਪਹਿਲੀ ਗੱਲ ਇਹ ਸਪਸ਼ਟ ਕਰਨੀ ਚਾਹੁੰਦਾ ਕਿ ਕੰਗਣਾ ਰਣੌਤ ਦਾ ਕੋਈ ਅੱਜ ਦਾ ਨਵਾਂ ਕੋਈ ਨਵਾਂ ਵਿਵਾਦ ਨਹੀਂ ਹੈ। ਇਹ ਬੜੇ ਦੇਰ ਤੋਂ ਮੇਰਾ ਖਿਆਲ ਤਾਂ ਬੀਜੇਪੀ ਨੇ ਉਹਦੀ ਇਸ ਮਾੜੀ ਆਦਤ, ਜਿਹੜੀ ਉਹਦੇ ਮਾੜਾ ਸੁਭਾਅ ਆ, ਜਿਹੜੀ ਉਹਦੀ ਮਾੜੀ ਥਿੰਕਿੰਗ ਹੈ, ਸੋਚ ਹੈ, ਵਾਹਿਯਾਤ ਗੱਲਾਂ ਕਰਨ ਦੀ, ਉਸ ਨੂੰ ਮੁੱਖ ਰੱਖ ਕੇ ਮੇਰੇ ਹਿਸਾਬ ਨਾਲ ਤਾਂ ਟਿਕਟ ਦਿੱਤੀ ਸੀ ਉਹਨੂੰ ਵੀ ਇਹ ਵਧੀਆ, ਇਹ ਜਿੱਥੇ ਕਿਸੇ ਦੀ ਪੱਗ ਲਾਹੁਣੀ ਆ, ਜਿੱਥੇ ਕਿਸੇ ਦੀ ਬੇਇੱਜ਼ਤੀ ਕਰਨੀ ਆ, ਉੱਥੇ ਕੰਗਣਾ ਰਣੌਤ ਹੈਗੀ, ਇਹਨੂੰ ਦਿਓ ਟਿਕਟ। ਇਹ ਪਾਰਲੀਮੈਂਟ ਵਿੱਚ ਵੀ ਜਿਹੜਾ ਕੋਈ ਬੀ ਜੇ ਪੀ ਦੇ ਖਿਲਾਫ ਬੋਲੇਗਾ, ਉਹਦੇ ਖਿਲਾਫ ਇਹ ਬਹੁਤ ਕੁਛ ਵਾਹ ਜਾਤੀ, ਕਿਉਂਕਿ ਵੇਖਣ ਬਕੜਵਾਈ ਕਰਦੀ ਹੈ, ਜੋ ਮਰਜ਼ੀ ਮੂੰਹ ਆਉਂਦਾ ਬੋਲੀ ਜਾਂਦੀ ਹੈ। ਉਹ ਪਾਰਲੀਮੈਂਟ ਦੇ ਵਿੱਚ ਮੈਂਬਰ ਬਣਨ ਤੋਂ ਪਹਿਲਾਂ ਵੀ ਉਹਦੇ ਕਈ ਕੰਟਰੋਵਰਸ਼ੀਅਲ ਬਿਆਨ ਆਏ ਸੀ ਅਤੇ ਉਹਨੂੰ ਟਿਕਟ ਦਿੱਤੀ ਗਈ। ਆਪਾਂ ਇਹ ਤਵੱਕੋ ਰੱਖਦੇ ਹਾਂ ਕਿ ਬੀ ਜੇ ਪੀ ਉਹਦੇ ਖਿਲਾਫ ਕਾਰਵਾਈ ਕਰੇ। ਬੀ ਜੇ ਪੀ ਨੇ ਟਿਕਟ ਦਿੱਤੀ, ਉਹਨਾਂ ਗੱਲਾਂ ਤੋਂ ਬਾਅਦ ਕਾਰਵਾਈ ਤੇ ਬੀ ਜੇ ਪੀ ਕੀ ਕਰੇ? ਇਹ ਤਾਂ ਹੁਣ ਬੀ ਜੇ ਪੀ ਫਸ ਗਈ ਜਦੋਂ ਉਹਨੇ ਕਿਸਾਨਾਂ ਦੀ ਜਿਹੜੀ ਆ ਗੱਲ ਉੱਤੇ ਜ਼ਿਆਦਾ ਹੀ ਗੱਲਾਂ ਕਹਿ ਤੀਆਂ ਅਤੇ ਉਹਨਾਂ ਨੂੰ ਅਖੀਰ ਵੇਖਣਾ ਪਿਆ ਵੀ ਇਹ ਤਾਂ ਸਾਡੀ ਗੱਲ ਜਿਹੜੀ ਹੈ ਖਰਾਬ ਹੋ ਗਈ ਹੈ, ਇਹਦਾ ਸਾਡੀ ਪਾਰਟੀ ਦੀ ਅੱਗੇ ਬੜੀ ਬਦਨਾਮੀ ਹੈ ਅਤੇ ਹੋਰ ਬਦਨਾਮੀ ਇਹਨੇ ਵੱਡੀ ਕਰਤੀ। ਉਹਨੂੰ ਮੁੱਖ ਰੱਖ ਕੇ ਉਹਨਾਂ ਨੇ ਜਿਹੜਾ ਇੰਨਾ ਕੁ ਕਾਰਵਾਈ ਕੀਤੀ। Otherwise they were very happy with Kangana. ਉਹ ਹੈਪੀ ਸੀ ਅਤੇ ਉਹਦੇ ਕਰਕੇ ਉਹ ਉਹਨਾਂ ਨੇ ਟਿਕਟ ਦਿੱਤੀ ਸੀ। ਕੰਗਣਾ ਰਣੌਤ ਜਿਹੜੇ ਇਹੋ ਜਿਹੇ ਲੋਕ ਹੁੰਦੇ ਨਾ ਕਿਸੇ ਵੀ ਪਾਰਟੀ ਦੇ ਵਿੱਚ, ਜਿਹੜੇ ਸਿਧਾਂਤਹੀਨ ਗੱਲਾਂ ਕਰਦੇ ਆ, ਜਿਹੜੇ ਕਿਸੇ ਦੀ ਇੱਜ਼ਤ ਨੂੰ ਆਪਣੀ ਇੱਜ਼ਤ ਨਹੀਂ ਸਮਝਦੇ ਸਮਾਜ ਦੇ ਵਿੱਚ, ਜਾਂ ਉਹਦੀ ਬੇਇੱਜ਼ਤੀ ਕਰਨ 'ਚ ਬੜਾ ਮਾਣ ਮਹਿਸੂਸ ਕਰਦੇ ਆ, ਉਹ ਜ਼ਿਆਦਾ ਸਮਾਂ ਨਹੀਂ ਚੱਲਦੇ ਹੁੰਦੇ। ਉਹ ਐਵੇਂ ਦੋ ਚਾਰ ਮਹੀਨੇ, ਪੰਜ ਪੰਜ ਛੇ ਮਹੀਨੇ ਉਹਨਾਂ ਦੀ ਲਾਈਫ ਹੁੰਦੀ ਆ ਪੋਲੀਟੀਕਲ। ਬਾਅਦ 'ਚ ਤਾਂ ਫਿਰ ਹੁਣ ਜਿਵੇਂ ਇਹਨਾਂ ਨੇ ਪਾਬੰਦੀ ਲਾ ਤੀ, ਇਹਨਾਂ ਨੇ ਕਹਿ ਤਾ ਤੂੰ ਕੋਈ ਬਿਆਨ ਨਹੀਂ ਦੇਣਾ, ਕੀ ਹੁਣ ਫਿਰ ਕੀ ਕੀ ਲੱਭਾ ਕੀ ਬੀ ਜੇ ਪੀ ਮੈਂ ਦੱਸੋਗਾ? ਇਹਦਾ ਬੈਟਰ ਨਹੀਂ ਸੀ ਬੀ ਜੇ ਪੀ ਨੂੰ ਅਸਤੀਫਾ ਦਵਾ ਕੇ ਆਪਣਾ ਐਮ ਪੀ ਦੁਬਾਰਾ ਜਿਤਾ ਲੈਂਦੀ ਅਤੇ ਚੰਗਾ ਸਿਆਣਾ ਬੰਦਾ ਲੈ ਲੈਂਦੀ। ਇਹ ਦਰਅਸਲ ਬੋਲੀ ਉਹ ਕੁਝ ਹੀ ਆ ਜੋ ਬੀ ਜੇ ਪੀ ਦੀ ਪਾਲਿਸੀ ਆ, ਜੋ ਬੀ ਜੇ ਪੀ ਦੀ ਸੋਚ ਹੈ, ਉਹਨੇ ਉਹਦੇ ਮੁਤਾਬਕ ਹੀ ਬੋਲਿਆ, ਗਲਤ ਨਹੀਂ ਬੋਲਿਆ ਉਹਨੇ। ਹੁਣ ਬੀ ਜੇ ਪੀ ਪੱਲਾ ਝਾੜਦੀ ਆ ਕੰਗਣਾ ਰਣੌਤ ਤੋਂ ਅਤੇ ਇਹਦੇ ਨਾਲ ਬੀ ਜੇ ਪੀ ਬਰੀ ਨਹੀਂ ਹੋ ਜਾਂਦੀ।
ਚਾਵਲਾ ਸਾਹਿਬ, ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ, ਇੱਕ ਉਹਦੀ ਫਿਲਮ ਜਿਹੜੀ ਹੈ ਐਮਰਜੈਂਸੀ, ਉਹਦੇ 'ਚ ਕਾਫੀ ਜਿਹੜਾ ਖਾਸ ਕਰਕੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਕਿਰਦਾਰ ਨੂੰ ਬੜਾ ਗਲਤ ਤਰੀਕੇ ਨਾਲ ਪੇਸ਼ ਕੀਤਾ ਗਿਆ, ਕਿਵੇਂ ਦੇਖਦੇ ਹੋ?
ਦੇਖੋ, ਮੈਂ ਪਹਿਲਾਂ ਵੀ ਤੁਹਾਨੂੰ ਗੱਲ ਕੀਤੀ ਹੈ ਕਿ ਇਹ ਜੋ ਕੁਛ ਕੰਗਣਾ ਰਣੌਤ ਕਰ ਰਹੀ ਆ, ਉਹ ਬੀ ਜੇ ਪੀ ਦੀ ਜਿਹੜੀ ਪਾਲਿਸੀ ਉਹਦੇ ਮੁਤਾਬਕ ਕਰ ਰਹੀ ਆ। ਜਦੋਂ ਆਪਰੇਸ਼ਨ ਬਲੂ ਸਟਾਰ ਹੋਇਆ ਸੀ, ਉਦੋਂ ਅਡਵਾਨੀ ਨੇ, ਵਾਜਪਾਈ ਨੇ, ਜਿਹਨਾਂ ਨੂੰ ਬੜੇ ਆਪਾਂ ਕਹਿੰਦੇ ਕਿ ਲਿਬਰਲ ਲੀਡਰ ਸੀਗੇ, ਉਹਨਾਂ ਲੋਕਾਂ ਨੇ ਆਪਰੇਸ਼ਨ ਬਲੂ ਸਟਾਰ ਦਾ welcome ਕੀਤਾ ਹੋਇਆ। ਉਹਨਾਂ ਨੇ ਇੰਦਰਾ ਗਾਂਧੀ ਨੂੰ ਦੁਰਗਾ ਦਾ ਖਿਤਾਬ ਦਿੱਤਾ ਹੋਇਆ।
ਇਹ ਗੱਲਾਂ ਕੋਈ ਨਵੀਆਂ ਨਹੀਂ ਆ। ਇਹ ਜੋ ਕੁਛ ਉਹਨੇ ਫਿਲਮ 'ਚ ਦਿਖਾਇਆ, ਇਹ ਹਰਿਆਣੇ ਦੀ ਇਲੈਕਸ਼ਨ ਨੂੰ ਮੁੱਖ ਰੱਖ ਕੇ ਕਾਂਗਰਸ ਦੇ ਖਿਲਾਫ ਇੱਕ ਨਵੀਂ ਕਰਕੇ ਉਹਨਾਂ ਨੇ ਰੌਲਾ ਪਾ ਕੇ ਕਿ ਕਾਂਗਰਸ ਨੇ ਐਮਰਜੈਂਸੀ ਲਾਈ, ਅਤੇ ਉਹਦੇ ਵਿੱਚ ਦੋਨੋਂ, ਜੇ ਐਮਰਜੈਂਸੀ ਫਿਲਮ ਦਾ ਨਾਂ ਤਾਂ ਐਮਰਜੈਂਸੀ ਆ, ਐਮਰਜੈਂਸੀ ਪਝੱਤਰ ਅਤੇ ਛਿਹੱਤਰ ਦੀ ਕਹਾਣੀ ਆ ਅਤੇ ਚੁਰਾਸੀ ਉਦੋਂ ਅੱਠ ਸਾਲ ਬਾਅਦ ਹੁੰਦੀ ਆ ਆਪਰੇਸ਼ਨ ਬਲੂ ਸਟਾਰ। ਉਹਦੇ 'ਚ ਇੱਕ ਛੋਟਾ ਜਿਹਾ ਪਾਰਟ ਉਹਦੇ 'ਚ ਕਿਵੇਂ ਪਾ ਤਾ? ਉਹ that was not part of emergency. Operation Blue Star ਜਿਹੜਾ, that was not part of emergency, ਕਿਉਂਕਿ ਇੰਦਰਾ ਗਾਂਧੀ ਐਮਰਜੈਂਸੀ 'ਚ ਹਾਰ ਗਈ ਸੀ ਛਿਹੱਤਰ 'ਚ। ਉਹ ਤੋਂ ਬਾਅਦ ਦੁਬਾਰਾ ਅੱਸੀ ਦੇ ਵਿੱਚ ਵੋਟਾਂ ਹੋਈਆਂ, ਇੰਦਰਾ ਗਾਂਧੀ ਉਹਦੇ 'ਚ ਪ੍ਰਾਈਮ ਮਿਨਿਸਟਰ ਬਣੀ, ਫਿਰ ਆਪਰੇਸ਼ਨ ਬਲੂ ਸਟਾਰ ਹੋਇਆ। ਉਹ ਤਾਂ ਲੋਕਾਂ ਨੇ ਜਿਹੜੀ ਪਾਲਿਸੀ ਸੀ ਇਹਨਾਂ ਦੀ, ਜਿਹੜੀਆਂ ਆਪੋਜੀਸ਼ਨਾਂ ਉਸ ਵੇਲੇ ਸੀਗੀ, ਜਿਹੜੇ ਮੋਰਾਰਜੀ ਦੇਸਾਈ ਵਗੈਰਾ ਜਿੰਨੇ ਵੀ ਲੀਡਰ ਸੀਗੇ, ਅਡਵਾਨੀ ਜਾਂ ਵਾਜਪਾਈ ਜਾਂ ਜਿੰਨੇ ਵੀ, ਇਹ ਫੇਲ ਹੋ ਗਏ। ਇੰਦਰਾ ਗਾਂਧੀ ਦੁਬਾਰਾ ਫਿਰ ਪ੍ਰਾਈਮ ਮਿਨਿਸਟਰ ਬਣ ਗਈ ਦੇਸ਼ ਦੀ। ਉਹਨੇ ਵੇਖਿਆ ਵੀ ਕੋਈ ਗੱਲ ਨਹੀਂ, ਮੈਨੂੰ ਲੋਕਾਂ ਨੇ ਚੁਣ ਲਿਆ, ਅਤੇ ਹੁਣ ਅਗਲੀ ਇਲੈਕਸ਼ਨ ਨੇੜੇ ਆ ਗਈ ਸੀ। ਚੁਰਾਸੀ ਦੇ ਐਂਡ 'ਚ ਇਲੈਕਸ਼ਨ ਸੀਗੀ ਪਾਰਲੀਮੈਂਟ ਦੀ। ਉਹ ਇੰਦਰਾ ਨੇ ਉਹਨੂੰ ਜਿੱਤਣ ਵਾਸਤੇ ਉਹਦੇ ਕੋਲ ਇੱਕੋ ਹੀ ਦਾਅ ਸੀ ਕਿ ਕਿਸੇ ਨਾ ਕਿਸੇ ਮਿਨੋਰਟੀ ਦੇ ਉੱਤੇ ਮਤਲਬ ਕਿ ਥੋੜ੍ਹਾ ਜਿਹਾ ਉਹ ਕੀਤਾ ਜਾਵੇ ਕਾਰਵਾਈ ਉਹਦੇ ਖਿਲਾਫ ਅਤੇ ਉਹਨਾਂ ਨੂੰ ਕੁੱਟਿਆ ਮਾਰਿਆ ਜਾਵੇ ਤਾਂ ਕਿ ਜਿਹੜੇ ਹਿੰਦੂ ਆ ਉਹ ਮੇਰੇ ਨਾਲ ਫਿਰ ਖੜ੍ਹਨ। ਇਹੀ ਪਾਲਿਸੀ ਇੰਦਰਾ ਦੀ ਸੀ, ਹਿੰਦੂਆਂ ਨੂੰ ਨਾਲ ਜੋੜਨਾ। ਮੁੜ ਕੇ ਇਹੀ ਪਾਲਿਸੀ ਇੰਦਰਾ ਫੇਲ ਹੋ ਗਈ ਅਤੇ ਬੀ ਜੇ ਪੀ ਨੇ ਅਡਾਪਟ ਕਰ ਲਈ, ਕਿਉਂਕਿ ਇਹਦੇ ਪਿੱਛੇ ਆਰ ਐਸ ਐਸ। ਉਦੋਂ ਆਰ ਐਸ ਐਸ ਦਾ ਦੋਸ਼ ਲੱਗਦਾ ਸੀ ਕਿ ਉਹ ਹਿੰਦੂ ਕਾਂਗਰਸ ਨੂੰ ਚਲਾ ਰਹੀ ਹੈ। ਹੁਣ ਆਰ ਐਸ ਐਸ ਦੇ ਦੋਸ਼ ਲੱਗਦਾ ਬੀ ਜੇ ਪੀ ਨੂੰ ਚਲਾ ਰਹੀ ਹੈ। ਅਸਲੀਅਤ ਇਹ ਆ। ਅਤੇ
ਚਾਵਲਾ ਸਾਹਿਬ, ਤੁਸੀਂ ਕਹਿੰਦੇ ਵੀ ਉਹੀ ਪਾਲਿਸੀ ਜਿਹੜੀ ਬੀਜੇਪੀ ਨੇ ਅਡੋਪਟ ਕਰ ਲਈ ਹੈ। ਹਾਂ, ਬੀਤੇ ਸਮੇਂ ਦੌਰਾਨ ਆਪਣਾ ਵੀ ਗੱਠਜੋੜ ਰਿਹਾ ਇਹਨਾਂ ਬੀਜੇਪੀ ਦੇ ਨਾਲ।
ਦੇਖੋ, ਜਦੋਂ ਸਾਡਾ ਗੱਠਜੋੜ ਰਿਹਾ, ਉਦੋਂ ਅਸੀਂ ਗੱਠਜੋੜ ਜਦੋਂ ਜਦੋਂ ਬੀ ਜੇ ਪੀ ਕੁਛ ਹੱਦ ਤੱਕ ਹਜੇ ਲਿਬਰਲ ਚੱਲਦੀ ਸੀ, ਅਕਾਲੀ ਦਲ ਨਾਲ ਚੱਲਦਾ ਰਿਹਾ। ਜਦੋਂ ਉਹਨੇ ਕਿਸਾਨਾਂ ਦੇ ਮੁੱਦੇ 'ਤੇ ਆ ਕੇ ਕਿਹਾ ਵੀ ਨਹੀਂ, ਅਤੇ ਚਲੋ ਭਾਵਾਂ ਕਿ ਸਾਨੂੰ ਇਸ ਗੱਲ ਦਾ ਬੜਾ ਅਫਸੋਸ ਹੈ, ਦੁੱਖ ਹੈ ਕਿ ਕੁਝ ਲੋਕਾਂ ਨੇ ਆਪਣੀ ਰਾਜਨੀਤੀ ਕਰਨ ਵਾਸਤੇ, ਜਿਵੇਂ ਰਾਜਦੇਵ ਸਿੰਘ ਹੋਣੀ, ਉਹਨਾਂ ਦੇ ਮਨ ਵਿੱਚ ਉਹ ਉਹਦੇ ਐਂਬੀਸ਼ੀਅਸ ਹੋ ਗਏ ਸੀ। ਉਹਨਾਂ ਲੋਕਾਂ ਨੇ, ਕੀ ਨਾਂ ਸੀ ਉਹਨਾਂ ਦਾ, ਰਾਜਦੇਵ ਹੀ ਕੀ ਉਹਨਾਂ ਦਾ, ਜਿਹੜੇ ਕਿਸਾਨ ਆਗੂ ਸੀ, ਕਿਉਂਕਿ ਇਹ ਦਰਅਸਲ ਗੱਲ ਜਿਹੜੀ ਹੈ ਨਾ, ਮਸਲਾ ਇਹ ਬੀ ਜੇ ਪੀ ਨਾਲ ਕ ਰਹੀ ਸਾਡੀ ਸਾਂਝ, ਪਰੰਤੂ ਜਦੋਂ ਬੀ ਜੇ ਪੀ ਰਾਜਨੀਤਿਕ ਤੌਰ 'ਤੇ ਹਜੇ ਚੱਲ ਰਹੀ ਸੀ, ਉਦੋਂ ਸਾਡੀ ਸਾਂਝ ਸੀ। ਜਦੋਂ ਕਿਸਾਨਾਂ ਦਾ ਮਸਲਾ ਆਇਆ, ਉਸ ਵੇਲੇ ਭਾਵੇਂ ਬਹੁਤ ਵੱਡਾ ਫੈਸਲਾ ਸ਼੍ਰੋਮਣੀ ਅਕਾਲੀ ਦਲ ਨੇ ਕੀਤਾ, ਸਾਨੂੰ ਪਤਾ ਉਹ ਚੀਜ਼ ਬੜੀ ਗਲਤ ਕੀਤੀ, ਸਾਨੂੰ ਬੜਾ ਅਫਸੋਸ ਹੈ, ਕਿ ਕਿਸਾਨ ਆਗੂਆਂ ਨੇ ਉਸ ਚੀਜ਼ ਨੂੰ ਇਸ ਕਰਕੇ ਮਾਨਤਾ ਨਾ ਦਿੱਤੀ ਕਿਉਂਕਿ ਉਹਨਾਂ ਵਿੱਚੋਂ ਕੁਛ ਕਿਸਾਨ ਆਗੂ ਸੀ ਜਿਹੜੇ ਉਹ ਐਂਬੀਸ਼ੀਅਸ ਹੋ ਚੁੱਕੇ ਸੀ। ਉਹ ਖੁਦ ਉਹਨਾਂ ਦੇ ਮਨ 'ਚ ਕੁਛ ਖਿਆਲ ਸੀ ਕਿ ਅਸੀਂ ਇਲੈਕਸ਼ਨ ਜੇ ਲੜਾਂਗੇ, ਸਾਨੂੰ ਐਡਾ ਵੱਡਾ ਸਮਰਥਨ ਮਿਲਿਆ ਅਤੇ ਅਸੀਂ ਇੱਥੇ ਪੰਜਾਬ ਦੇ ਮੁੱਖ ਮੰਤਰੀ ਬਣ ਸਕਦੇ ਹਾਂ। ਕੁਝ ਲੋਕਾਂ ਦੇ ਨਾਲ ਦੇ ਬੰਦਿਆਂ ਨੇ ਉਹਨਾਂ ਨੂੰ ਉਭਾਰਨਾ ਵੀ ਸ਼ੁਰੂ ਕਰਤਾ ਸੀ। ਉਹਨਾਂ ਨੂੰ ਪਤਾ ਸੀ ਵੀ ਜੇ ਅਕਾਲੀ ਦਲ ਨੂੰ ਅਸੀਂ ਮਾਨਤਾ ਦਿੰਦੇ, ਅਕਾਲੀ ਦਲ ਤਾਂ ਬਹੁਤ ਵੱਡੀ ਪਾਰਟੀ ਸੀ, ਉਹ ਤਾਂ ਫਿਰ ਖੜ੍ਹਾ ਹੀ ਖੜ੍ਹਾ ਸੀ ਅਕਾਲੀ ਦਲ। ਉਹਨਾਂ ਨੇ ਤਾਂ ਅਕਾਲੀ ਦਲ ਦੀ ਉਸ ਗੱਲ ਨੂੰ ਮੰਨਿਆ ਨਹੀਂ ਜੀ ਤੁਸੀਂ ਪਹਿਲਾਂ ਕਿਉਂ ਨਹੀਂ ਆ, ਪਹਿਲਾਂ ਬਾਅਦ ਦੀ ਗੱਲ ਨਹੀਂ, ਛੱਡ ਕੇ ਪਾਰਟੀ ਦਾ ਫੈਸਲੇ ਦਾ ਵਿਰੋਧ ਕਰਨਾ ਇੱਕ ਸਿੰਪਲ ਗੱਲ ਹੈ। ਮਿਨਿਸਟਰੀ ਛੱਡਣੀ, ਪਾਰਟੀ 'ਚੋਂ ਲਾਈਨ ਛੱਡਣਾ, ਇਹ ਖਾਲਾ ਜੀ ਦਾ ਵਾੜਾ ਨਹੀਂ। ਇੱਕ ਏਡਾ ਵੱਡਾ ਇੱਥੇ ਪੰਚੀ ਹੋਵੇ ਕਿਸੇ ਕੋਲ ਪਿੰਡ ਦੀ, ਉਹ ਨਹੀਂ ਛੇਤੀ ਛੱਡਦਾ। ਉਹ ਤਾਂ ਕੈਬਨਿਟ ਮੰਤਰੀ ਸੀ, ਫਿਰ ਛੱਡਣ ਦਾ ਲਾਭ ਕੀ ਹੋਇਆ ਦੱਸੋ ਉਹਨਾਂ ਨੂੰ? ਫਿਰ ਜੇ ਵੇਖਿਆ ਜਾਵੇ ਤਾਂ ਉਹਦਾ ਵਿਚਾਰਿਆਂ ਨੇ ਐਵੇਂ ਹੀ ਛੱਡਤੀ। ਫਿਰ ਜੇ ਤੁਸੀਂ ਵੀ ਨਹੀਂ ਕੀਤਾ ਤਾਂ ਉਹਨਾਂ ਨੇ ਵੀ ਨਹੀਂ ਕੀਤਾ, ਫਾਇਦਾ ਕੀ ਹੋਇਆ ਦੱਸੋ? ਇਹ ਇਹਦੇ ਪਿੱਛੇ ਗੱਲ ਸਿਰਫ ਕੁਝ ਲੋਕਾਂ ਦੀ ਸੀ ਅਤੇ ਉਹ ਬੀ ਜੇ ਪੀ ਦਾ ਤਾਂ ਜਿੱਥੇ ਇਹ ਕੰਮ ਗਲਤ ਸੀ, ਉੱਥੇ ਅੱਜ ਵੀ ਅਕਾਲੀ ਦਲ ਜਿਹੜੀ ਇਸ ਵਾਰ ਇਲੈਕਸ਼ਨ ਦੇ ਵਿੱਚ ਸਾਡਾ ਅਲਾਇੰਸ ਨਹੀਂ ਹੋਇਆ, ਉਹ ਕਿਉਂ ਨਹੀਂ ਹੋਇਆ? ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬੜਾ ਕਲੀਅਰ ਕਿਹਾ ਕਿ ਦੋ ਮੁੱਦੇ, ਇੱਕ ਬੰਦੀ ਸਿੰਘਾਂ ਦੀ ਰਿਹਾਈ ਅਤੇ ਇੱਕ ਜਿਹੜਾ ਕਿਸਾਨਾਂ ਦੇ ਮਸਲੇ, ਇਹ ਦੋ ਹੱਲ ਕਰੋਗੇ ਤਾਂ ਅਸੀਂ ਅਲਾਇੰਸ ਕਰਦੇ ਹਾਂ। ਉਹਨਾਂ ਕਿਹਾ ਵੀ ਤੁਸੀਂ ਬੰ ਉਹਨਾਂ ਦਾ ਵਿਰੋਧ ਕਰੋ ਬੰਦੀ ਸਿੰਘਾਂ ਦਾ ਅਤੇ ਕਿਸਾਨਾਂ ਦਾ ਵੀ ਵਿਰੋਧ ਕਰੋ, ਉਹਨਾਂ ਦਾ ਮੁੱਦਾ ਨਾ ਚੱਕੋ ਬੰਦੀ ਸਿੰਘਾਂ ਦਾ। ਅਤੇ ਇਹਨਾਂ ਕਹਿੰਦੀ ਜੀ ਇਹ ਗੱਲ ਹੈ ਤਾਂ ਅਸੀਂ ਇਲੈਕਸ਼ਨ ਲੜਾਂਗੇ ਇਕੱਲੇ। ਉਹਨਾਂ ਨੇ ਅਲਾਇੰਸ ਇਸ ਇਸ ਗੱਲ 'ਤੇ ਅਲਾਇੰਸ ਤੋਂ ਪਿੱਛੇ ਹੋ ਗਏ।
ਚਾਵਲਾ ਸਾਹਿਬ, ਮੇਰਾ ਸਵਾਲ ਫੇਰ ਮੁੜ ਕੇ ਉੱਥੇ ਆ ਗਿਆ, ਕੰਗਣਾ ਦੀ ਗੱਲ ਚੱਲਦੀ ਸੀ। ਜਿਸ ਤਰੀਕੇ ਨਾਲ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਇੱਕ ਉੱਚਾ ਕਿਰਦਾਰ ਹੈ, ਇੱਕ ਸਿੱਖ ਪੰਥ ਦੇ ਵਿੱਚ ਹਰ ਹਿਰਦੇ ਦੇ ਵਿੱਚ ਉਹਨਾਂ ਦਾ ਦਿਲੋਂ ਸਤਿਕਾਰ ਹੈ, ਜਿਸ ਤਰੀਕੇ ਨਾਲ ਫਿਲਮ ਦੇ ਵਿੱਚ ਉਹਨਾਂ ਨੇ ਦਰਸਾਇਆ, ਉਹ ਕਿਵੇਂ ਦੇਖਦੇ ਹੋ ਤੁਸੀਂ?
ਉਹ ਮੈਂ ਜ਼ਿਕਰ ਥੋੜ੍ਹਾ ਜਿਹਾ ਕੀਤਾ ਪਹਿਲਾਂ ਕਿ ਇਸ ਗੱਲ ਦਾ, ਪਹਿਲੀ ਗੱਲ ਤਾਂ ਜੋੜ ਹੀ ਨਹੀਂ ਜੁੜਦਾ ਸੀ ਕਿ ਐਮਰਜੈਂਸੀ ਫਿਲਮ ਦੇ ਵਿੱਚ ਆਪਰੇਸ਼ਨ ਬਲੂ ਸਟਾਰ ਇੱਕ ਵੱਖਰਾ ਇਸ ਹਿਸਟਰੀ ਦਾ ਪਾਰਟ ਹੈ ਅਤੇ ਐਮਰਜੈਂਸੀ ਇੱਕ ਵੱਖਰਾ ਪਾਰਟ ਹੈ। ਐਮਰਜੈਂਸੀ ਇੰਦਰਾ ਗਾਂਧੀ ਦੀ ਫੇਲਿਅਰ ਅਤੇ ਉਹਦੇ ਖਿਲਾਫ ਜਿਹੜਾ ਕੋ ਹਾਈ ਕੋਰਟ ਦਾ ਵਰਡਿਕਟ ਆਇਆ ਸੀ ਇਲਾਹਾਬਾਦ ਦਾ ਉੱਨੀ ਸੌ ਛਿਹੱਤਰ ਦੇ ਵਿੱਚ, ਉਸ ਕਰਕੇ ਉਹਨੂੰ ਉਹਨੇ ਐਮਰਜੈਂਸੀ ਲਾ ਕੇ ਅਤੇ ਆਪਣੀ ਜਿਹੜੀ ਪੋਜੀਸ਼ਨ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਧੱਕਾ ਵੀ ਮੈਂ ਸ਼ਾਇਦ ਇਹਨਾਂ ਨੂੰ ਜੇਲ੍ਹਾਂ ਜੂਲਾਂ ਹੀ ਬੰਦ ਕਰ ਦੂੰਗੀ ਅਤੇ ਲੋਕਾਂ ਵਿੱਚ ਮੇਰਾ ਪ੍ਰਭਾਵ ਜਾਊਗਾ ਅਤੇ ਮੈਂ ਜਿੱਤ ਲੂੰਗੀ। ਲੇਕਿਨ ਉਹਨੂੰ ਇਹ ਨਹੀਂ ਪਤਾ ਵੀ ਇਹ ਤਾਂ action and reaction are equal and opposite. ਉਹ ਉਹ ਬਿਲਕੁਲ ਜਿਵੇਂ ਇਹਨੇ ਉਹ ਜਿੰਨਾ ਧੱਕਾ ਕੀਤਾ ਉਹਨੇ ਬੁਰੀ ਤਰ੍ਹਾਂ ਇੰਦਰਾ ਗਾਂਧੀ ਖੁਦ ਪ੍ਰਾਈਮ ਮਿਨਿਸਟਰ ਰਹਿ ਕੇ ਹਾਰ ਗਈ ਔਰ ਉਹਦੀ ਸਾਰੀ ਟੀਮ ਹੀ ਹਾਰ ਗਈ। ਲੇਕਿਨ ਜਿਹੜਾ ਇਹ ਪਾਰਟ ਉਹਨੇ ਪਾਇਆ ਉਹ ਕੰਗਣਾ ਰਣੌਤ ਨੇ, ਉਹ ਉਹਨੇ ਸਿਰਫ ਹਿੰਦੂ ਵੋਟਾਂ ਨੂੰ ਗ੍ਰੈਬ ਕਰਨ ਵਾਸਤੇ, ਹਿੰਦੂ ਵੋਟਾਂ ਨੂੰ ਖਿੱਚਣ ਵਾਸਤੇ, ਇਹ ਉਹਦੀ ਇੱਕ ਬੜੀ ਵੱਡੀ ਇੱਕ ਗੰਦੀ ਸੋਚ ਅਤੇ ਰਾਜਨੀਤੀ ਦਾ ਨਤੀਜਾ ਹੈ। ਅਤੇ ਕੁਦਰਤੀ ਹੈ ਜਿਹੜੀ ਉਦੋਂ ਬਾਅਦ ਉਹ ਸੈਂਸਰ ਬੋਰਡ ਦੇ ਵਿੱਚ ਜਾ ਰਹੀ ਆ ਅਤੇ ਸੈਂਸਰ ਬੋਰਡ ਉਹਨੂੰ ਪਾਸ ਕਰਦਾ, ਅਤੇ ਇਹ ਕੁਦਰਤੀ ਹੈ ਵੀ ਸੈਂਟਰ ਦੀ ਇਸ਼ਾਰੇ ਤੋਂ ਬਿਨਾਂ ਸੈਂਸਰ ਬੋਰਡ ਨੇ ਕਿੱਥੋਂ ਪਾਸ ਕਰਤੀ? ਇਹ ਤਾਂ ਸੈਂਸਰ ਬੋਰਡ ਨੂੰ ਰੋਕ ਲਾ ਦੇਣੀ ਚਾਹੀਦੀ ਸੀ ਵੀ ਤੂੰ ਕਿਸੇ ਕਮਿਊਨਿਟੀ ਦੇ ਖਿਲਾਫ ਦੇ ਰਹੀ ਆ, ਜੇ ਤੂੰ ਤੇਰਾ ਵਿਰੋਧ ਆ ਤਾਂ ਬਹੁਤ ਵੱਡੀ ਗਿਣਤੀ 'ਚ ਉਹ ਸਿੱਖ ਨੇ ਜਿਹੜੇ ਉਹਨੂੰ ਫਾਲੋ ਕਰਦੇ ਆ, ਬਲਕਿ ਮੈਜੋਰਟੀ ਆਫ ਸਿੱਖ, ਸਿੱਖਾਂ ਦਾ ਇੱਕ ਬੜਾ ਵੱਡਾ, ਜੇ ਕੋਈ ਜਿਹੜੇ ਇਹਨਾਂ ਦੇ ਭਗਤ ਨੇ, ਬੀਜੇਪੀ ਦੇ ਭਗਤਾਂ ਨੂੰ ਛੱਡ ਕੇ ਸਿੱਖ ਸਾਰੇ ਹੀ, ਚਾਹੇ ਉਹ ਕਿਸੇ ਵੀ ਪਾਰਟੀ 'ਚ ਬੈਠੇ ਆ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦਾ ਸਵਾਗਤ ਜਿਹੜਾ ਸਨਮਾਨ ਕਰਦੇ ਆ, ਔਰ ਕੋਈ ਲੋਕ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰਦੇ। ਤਾਂ ਹੀ ਅੱਜ ਥਾਂ ਥਾਂ 'ਤੇ ਧਰਨੇ, ਮੁਜ਼ਾਹਰੇ ਅਤੇ ਵਿਰੋਧ ਹੋ ਰਿਹਾ। ਸੋ ਉਹ ਜਿਹੜਾ ਪਾਰਟ ਆ ਉਹ ਬਿਲਕੁਲ ਸੋਚੀ ਸਮਝੀ ਸਾਜ਼ਿਸ਼ ਦੇ ਅਧੀਨ ਵੋਟਾਂ ਲੋਕਾਂ ਦੀਆਂ ਲੈਣ ਵਾਸਤੇ, ਹਿੰਦੂ ਵੋਟਾਂ ਨੂੰ ਆਪਣੇ ਨਾਲ ਜੋੜਨ ਵਾਸਤੇ, ਬੀਜੇਪੀ ਹਰਿਆਣੇ ਦੀ ਇਲੈਕਸ਼ਨ ਜਿੱਤਣ ਵਾਸਤੇ ਇਹ ਸਾਰਾ ਇੱਕ ਜਿਹੜਾ ਜਾਲ ਬੁਣਿਆ ਗਿਆ।
ਚਾਵਲਾ ਸਾਹਿਬ, ਲੱਗਦਾ ਜਿਸ ਤਰੀਕੇ ਨਾਲ ਤੁਸੀਂ ਕਿਹਾ ਵੀ ਹਿੰਦੂ ਵੋਟ ਬੈਂਕ ਨੂੰ ਉਹਨੇ ਬੀਜੇਪੀ ਨੇ ਇੱਕ ਤਰ੍ਹਾਂ ਦੀ ਆਪਣੇ ਵੱਲੋਂ ਕਰਨ ਦੀ ਕੋਸ਼ਿਸ਼ ਕੀਤੀ ਹੈ, ਲੱਗਦਾ ਕਿ ਜਿਹੜੇ ਹਿੰਦੂ ਲੋਕ ਵੀ ਨੇ ਬੜੇ ਕਾਫੀ ਵਿੱਚ ਸਮਝਦਾਰ ਹੈ, ਉਹ ਇਸ ਚੀਜ਼ ਨੂੰ ਲੈ ਕੇ ਵੋਟ ਪਾ ਦੇਣਗੇ ਇਹਨਾਂ ਨੂੰ?
ਦੇਖੋ, ਸਾਡਾ ਜਿਹੜਾ ਇਹ ਦੇਸ਼ ਹੈ ਨਾ ਹਿੰਦੁਸਤਾਨ, ਇਹ ਬਹੁਤ ਧਰਮੀ ਦੇਸ਼ ਹੈ, ਬਹੁਤ ਬਹੁਤ ਭਾਸ਼ਾਈ ਦੇਸ਼ ਹੈ, ਬਹੁਤ ਧਰਮੀ ਦੇਸ਼ ਹੈ। ਇਹ ਜ਼ਰੂਰੀ ਇਹ ਜ਼ਰੂਰੀ ਨਹੀਂ ਹੁੰਦਾ ਕਿ ਜੋ ਇੱਕ ਪੋਲੀਟੀਕਲ ਪਾਰਟੀ ਜਾਂ ਆਦਮੀ ਸੋਚਦਾ ਉਵੇਂ ਹੁੰਦਾ। ਇੰਦਰਾ ਗਾਂਧੀ ਨੇ ਆਪਰੇਸ਼ਨ ਬਲੂ ਸਟਾਰ ਕੀਤਾ ਸੀ ਕਿ ਮੈਨੂੰ ਹਿੰਦੂ ਵੋਟ ਪਾ ਦੇਣਗੇ, ਲੇਕਿਨ ਉਹਨੂੰ ਕਿੱਡੀ ਵੱਡੀ ਕਿੱਡਾ ਵੱਡਾ ਨੁਕਸਾਨ ਅੱਜ ਕਾਂਗਰਸ ਦਾ ਹੋ ਗਿਆ। ਕਾਂਗਰਸ ਅੱਜ ਦੇਸ਼ ਭਰ 'ਚੋਂ ਖਤਮ ਹੁੰਦੀ ਜਾਂਦੀ ਆ। ਉਹਨਾਂ ਕੀਤਾ ਤਾਂ ਏਡਾ ਵੱਡਾ ਕੰਮ ਕਿ ਏਡਾ ਵੱਡਾ ਸਾਡਾ ਜੋ ਧਾਰਮਿਕ ਕੇਂਦਰ ਸੀ ਉਹਦੇ 'ਤੇ ਤੋਪਾਂ ਅਤੇ ਟੈਂਕ ਚਾੜ੍ਹ ਦਿੱਤੇ ਅਤੇ ਉਹਨੂੰ ਉਹਦਾ ਨਤੀਜਾ ਮਿਲ ਗਿਆ ਕਾਂਗਰਸ ਨੂੰ। ਅੱਜ ਅੱਜ ਕਾਂਗਰਸ ਦੇਸ਼ 'ਚੋਂ ਖਤਮ ਹੋ ਗਈ ਆ, ਰੈਡੀਕੇਟ ਕਰਤੀ ਆ, ਉਹਨੂੰ ਕਿਤੇ ਵੀ ਸਨਮਾਨ ਨਹੀਂ ਮਿਲ ਰਿਹਾ ਅੱਜ ਕਾਂਗਰਸ ਨੂੰ। ਨੰਬਰ ਦੋ 'ਤੇ ਜਿਹੜੇ ਅਕਾਲੀ ਦਲ ਦੀ ਲੀਡਰਸ਼ਿਪ ਸੀ ਉਹ ਬੜੀ ਸੁਚੇਤ ਰਹੀ। ਸਾਹਿਬ ਪ੍ਰਕਾਸ਼ ਸਿੰਘ ਬਾਦਲ ਸਾਹਿਬ, ਉਹਨਾਂ ਦੇ ਨਾਲ ਹਿੰਦੂਆਂ ਦਾ ਕਿੰਨਾ ਵੱਡਾ ਸੰਬੰਧ ਰਿਹਾ ਪੰਜਾਬ ਦੇ ਵਿੱਚ, ਉਹ ਇੱਕ ਬੜੇ ਸਰਪ੍ਰਵਾਨਿਤ ਆਗੂ ਦੇ ਤੌਰ 'ਤੇ ਵਿਚਰੇ ਆ ਪੰਜਾਬ ਦੇ ਵਿੱਚ। ਇਹ ਜ਼ਰੂਰੀ ਨਹੀਂ ਹੁੰਦਾ, ਲੇਕਿਨ ਇਹ ਮੈਂ ਕਹਿ ਰਿਹਾ ਕਿ ਇਹਨਾਂ ਨੇ ਹਿੰਦੂ ਵੋਟ ਨੂੰ ਲੈਣ ਵਾਸਤੇ ਇੱਕ ਟਰਾਈ ਕੀਤੀ ਆ, ਲੇਕਿਨ ਹਿੰਦੂ ਵੀ ਉਸੇ ਹੀ ਦੇਸ਼ ਦਾ ਹਿੱਸਾ ਜਿਹੜਾ ਦੇਸ਼ ਡੈਮੋਕ੍ਰੈਟਿਕ ਕੰਟਰੀ ਆ, ਬਹੁ ਭਾਸ਼ਾਈ ਅਤੇ ਬਹੁ ਧਰਮੀ ਦੇਸ਼ ਆ, ਅਤੇ ਸਾਰੇ ਇਸ ਦੇਸ਼ ਦੇ ਵਿੱਚ ਬੜੇ ਵਧੀਆ ਰਹਿ ਰਹੇ ਆ ਜਿਹੜੇ ਰਾਜਨੀਤਿਕ ਲੋਕ ਆ ਨਾ। ਕਿਉਂ ਹੁਣ ਮੋਦੀ ਜਿਵੇਂ ਐਰ ਐਰਕਾ ਇਸ ਵਾਰ ਤੁਸੀਂ ਦੇਖਿਆ ਕਿ ਮੋਦੀ ਨੂੰ ਚਾਰ ਸੌ ਦਾ ਅੰਕੜਾ, ਚਾਰ ਸੌ ਦਾ ਅੰਕੜਾ ਦੀ ਗੱਲ ਕਰਦਾ ਸੀ, ਮੋਦੀ ਥੱਲੇ ਚਲੇ ਗਿਆ, ਮੋਦੀ ਡਾਊਨ ਹੋ ਗਿਆ, ਉਹਨੂੰ ਦੂਜੀਆਂ ਵੱਡੀਆਂ ਪਾਰਟੀਆਂ ਦਾ ਸਹਾਰਾ ਲੈਣਾ ਪੈ ਗਿਆ, ਨਿਤਿਸ਼ ਕੁਮਾਰ ਦਾ ਸਹਾਰਾ ਲੈਣਾ ਪੈ ਗਿਆ, ਨਾਇਡੂ ਸਾਹਿਬ ਦਾ ਸਹਾਰਾ ਲੈਣਾ ਪੈ ਗਿਆ। ਉਹ ਹੁਣ ਉਹਨੂੰ ਇਹ ਇਹ ਦੀਂਹਦਾ ਕਿ ਸ਼ਾਇਦ ਅਸੀਂ ਦੁਬਾਰਾ ਹਿੰਦੂਆਂ ਨੂੰ ਅਪੀਜ਼ ਕਰਕੇ, ਉਹਨਾਂ ਨੂੰ ਆਪਣੇ ਨਾਲ ਜੋੜ ਕੇ ਅਸੀਂ ਸ਼ਾਇਦ ਆਪਣਾ ਵੋਟ ਬੈਂਕ ਫਿਰ ਵਧਾ ਲਾਂਗੇ। ਇਹ ਗ ਗੰਦੀ ਰਾਜਨੀਤੀ ਆ, ਇਹਦਾ ਨਤੀਜਾ ਕਦੀ ਚੰਗਾ ਨਹੀਂ ਮਿਲਦਾ। ਉਹ ਲੋਕ ਜਿਹੜਾ ਹਿੰਦੂ ਸਮਾਜ ਆ ਉਹਦੇ ਵਿੱਚ ਜੇ ਦਸ ਕੁ ਬੰਦੇ, ਪੰਦਰਾਂ ਬੰਦੇ ਸੌ ਦੇ ਵਿੱਚੋਂ ਆਪਾਂ ਕਹਿ ਦਈਏ ਕਿ ਸ- ਸਿਰ ਫਿਰੇ ਹੋ ਸਕਦੇ ਆ, ਬਾਕੀ ਬਹੁਤ ਹੀ ਚੰਗੇ, ਸ਼ੁੱਧ ਅਤੇ ਨਾਲੇ ਜਿਹੜਾ ਸਿੱਖਾਂ ਦਾ ਇੱਕ ਸਿਧਾਂਤ ਹੈ, ਇਤਿਹਾਸ ਹੈ, ਉਹ ਸਾਡਾ ਬੜਾ ਮਾਨਵਵਾਦੀ ਇਤਿਹਾਸ ਸਿਧਾਂਤ ਹੈ। ਅਸੀਂ ਤਾਂ ਹਮੇਸ਼ਾ ਸਭ ਨੂੰ ਨਾਲ ਲੈ ਕੇ ਚੱਲਦੇ ਹਾਂ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸਾਡਾ ਸਾਰਿਆਂ ਨਾਲੋਂ ਵੱਡਾ ਉਸ ਚੀਜ਼ ਦਾ ਮਾਡਲ ਹੈ ਕਿ ਜਦੋਂ ਸਿੱਖਾਂ ਦਾ ਇੱਥੇ ਸਰਕਾਰ ਬਣੀ ਸੀ ਅਤੇ ਉਦੋਂ ਵੱਡੇ ਵੱਡੇ ਰੁਤਬਿਆਂ 'ਤੇ ਹਿੰਦੂ ਵੀ ਬਰਾਬਰ ਬੈਠੇ ਸੀ, ਮੁਸਲਮਾਨ ਵੀ ਬਰਾਬਰ ਬੈਠੇ ਸੀ, ਸਿੱਖ ਵੀ ਜਰਨੈਲੀਆਂ ਭੋਗਦੇ ਸੀ।
ਬਿਲਕੁਲ ਜੀ, ਇਹ ਸਨ ਸਾਡੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਮੈਂਬਰ ਭਾਈ ਅਮਰਜੀਤ ਸਿੰਘ ਚਾਵਲਾ, ਜਿਨ੍ਹਾਂ ਨੇ ਅ, ਖਾਸ ਕਰਕੇ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਜਿਸ ਤਰੀਕੇ ਨਾਲ ਅ, ਕੰਗਣਾ ਰਣੌਤ ਦੀ ਫਿਲਮ ਆਈ ਹੈ ਅ, ਐਮਰਜੈਂਸੀ, ਜਾਂ ਅ, ਜਿਸ ਤਰੀਕੇ ਨਾਲ ਉਹਨਾਂ ਕਿਸਾਨਾਂ ਨੂੰ ਜਿਹੜਾ ਗਲਤ ਸ਼ਬਦ ਬੋਲੇ ਹੈ, ਉਹਦੇ ਬਾਰੇ ਵੀ ਵਿਸਤਾਰ ਰੂਪ ਵਿੱਚ ਜਾਣਕਾਰੀ ਦਿੱਤੀ ਹੈ, ਗੱਲਬਾਤ ਕੀਤੀ ਹੈ। ਅ, ਕੈਮਰਾਮੈਨ ਦੀਪ ਰਾਣਾ ਦੇ ਨਾਲ ਬੁੱਧ ਸਿੰਘ ਰਾਣਾ, punjabi lok channel, ਸ਼੍ਰੀ ਅਨੰਦਪੁਰ ਸਾਹਿਬ।